ਜੈ ਬਾਬਾ ਚੱਪਣ ਹੋਰਾਂ ਦੀ।
ਓਏ ਚੱਪਣ ਦਿਆ ਬੱਚਾ, ਬੂਟ ਲਾ ਕੇ ਆ ਓਏ, ਤੁਰੇ ਫਿਰਦੇ ਹੋਗੇ ਚੱਕ ਕੇ ਮੂੰਹ। ਹਾਂ।
ਬਾਬਾ ਜੀ, ਮੇਰਾ ਹੱਲ ਕਰ ਦੋ, ਬਾਹਰ ਤੋਰ ਦੋ, ਉਰੇ ਨਹੀਂ ਮੇਰੇ ਤੋਂ ਕੰਮ ਹੁੰਦਾ।
ਓਏ ਉਰੇ ਕਰ ਲੈ, ਵਧੀਆ ਰਹੇਗਾ, ਉਰੇ ਵਧੀਆ ਰਹੇਗਾ। 20 25 ਲੱਖ ਖਰਾਬ ਜਾਊ ਤੇਰਾ, ਛੱਡ ਪਰੇ।
ਨਾ ਨਾ ਜੀ, ਮੈਨੂੰ ਤਾਂ ਬਾਹਰ ਤੋਰੋ, ਉਰੇ ਨਹੀਂ ਮੈਂ ਕੰਮ ਕਰ ਸਕਦਾ।
ਆਹ ਦੇਖ ਲਓ ਬਾਬਾ ਜੀ, ਕਰੋ ਇਹਦਾ ਹੱਲ।
ਕਿੱਥੇ ਜਾਣਾ ਬੱਚਾ?
ਮੈਂ ਜਾਪਾਨ ਜਾਣਾ ਜੀ।
ਓਏ ਜਾਪਾਨ ਤਾਂ ਤੇਰਾ ਬਹੁਤ ਔਖਾ ਜਾਊਗਾ ਬਾਈ, ਦੱਸ ਉਹਨੂੰ ਕਿੰਨਿਆਂ ਔਖਾ ਚੋਂ ਲੰਘਣਾ ਪਊ ਇਹਨੂੰ।
ਜਾਪਾਨ ਤਾਂ ਵਗ ਜਾਏਗਾ, ਪਰ ਬੱਚਾ ਡਿੱਗਦਾ ਢੈਂਗਾ ਜਾਏਗਾ ਟਿੱਬਿਆਂ ਟੁੱਬਿਆਂ 'ਚ।
ਸਭ ਟਿੱਬੇ ਟੁੱਬੇ ਟੱਪ ਜੂ ਬਾਬਾ ਜੀ, ਕਿਵੇਂ ਮਰਜ਼ੀ ਟਪਾਓ।
ਟੱਪੇ ਬਹੁਤ ਉੱਚੇ ਉੱਚੇ ਟਿੱਬੇ ਨੇ, ਟੱਪੇ ਨਹੀਂ ਜਾਣੇ ਤੇਥੋਂ।
ਮੈਂ ਸਭ ਟਿੱਬੇ ਟੁੱਬੇ ਲੰਘ ਜੂ ਬਾਬਾ ਜੀ।
ਲੰਘ ਜਾਏਗਾ? ਤੇ ਬਾਬਾ ਜੀ ਦੱਸੋ, ਆਪਣੀ ਪਰੰਪਰਾ ਕੀ ਹੈਗੀ ਉੱਥੇ ਜਾਣ ਦੀ, ਦੱਸੋ।
ਹਾਂ ਬਾਬਾ ਜੀ।
ਖੜਾ ਹੋ ਬੱਚਾ, ਖੜਾ ਹੋ ਕੇ ਝੁਕ।
ਕਿਵੇਂ ਝੁਕਣਾ ਜੀ?
ਮੰਨ ਕੇ ਚੱਲ ਕੋਡਾ ਹੋਏ ਕੋਡਾ। ਬਾਬਾ ਜੀ, ਇਹਦਾ ਰੂਸ ਕੰਨੀ ਨੂੰ ਕੋਡਾ ਹੋ ਗਿਆ।
ਬੱਚਾ, ਇੱਧਰ ਨਹੀਂ, ਇੱਧਰ ਹੋ।
ਇੱਧਰ ਹੋ, ਹਾਂ ਬਾਬਾ, ਜਾਣਦਾ ਫਿਰ।
ਜਾਣ ਦੋ ਬੱਚਾ, ਜਾਣ ਦੋ।
ਲੈ ਚੱਕ ਜਾਪਾਨ ਓਏ।
ਉਹ ਆ ਕਿੱਥੇ ਛੱਡਤੇ? ਬਾਬਾ ਕੀ ਕਹਿੰਦਾ ਸੀਗਾ?
ਬਹੁਤ ਉੱਚੇ ਉੱਚੇ ਟਿੱਬੇ ਨੇ, ਟੱਪੇ ਨਹੀਂ ਜਾਣੇ ਤੇਥੋਂ।
ਹਾਂ।